ਦੋ ਕੁ ਸਾਲ ਤੋਂ ਦਾਸ ਕੋਲ ਬਹੁਤ ਬੱਚੇ ਐਸੇ, ਵੈਸੇ ਤਾਂ ਵੱਡੇ ਵੀ ਨੇ ਤੇ ਖਾਸ ਕਰਕੇ ਬਾਰਾਂ ਤੇਰਾਂ ਸਾਲ ਤੋਂ ਲੈ ਕੇ ਵੀਹ ਸਾਲ ਦੇ ਜਿਹੜੇ ਬੱਚੇ ਆ, ਬੇਨਤੀ ਧਿਆਨ ਨਾਲ ਸਰਵਣ ਕਰੇ, ਜਿਨ੍ਹਾਂ ਦੇ ਲੀਵਰ 'ਚ ਡਿਫੈਕਟ ਪੈ ਗਿਆ, ਕਿਡਨੀਆਂ ਵਿੱਚ ਡਿਫੈਕਟ ਪੈ ਗਿਆ। ਸਾਧ ਸੰਗਤ ਜੀ, ਇੱਕ ਆਪਣੇ ਹੀ ਸਿੰਘ ਦਾ ਬੱਚਾ, ਉਹ ਕੈਨੇਡਾ ਵਿੱਚ ਪੀਜ਼ਾ ਸਪਲਾਈ ਕਰਦਾ ਸੀ, ਬੜਾ ਬਿਮਾਰ ਹੋਇਆ, ਇੱਥੇ ਇਲਾਜ ਕਰਾਇਆ ਉਸਨੇ। ਬਹੁਤ ਚੰਗੇ ਗੁਰੂ ਪਿਆਰੇ ਨੇ ਉਹਦਾ ਪਿਤਾ, ਬੱਚਾ ਵੀ ਬਹੁਤ ਚੰਗਾ ਸਾਧ ਸੰਗਤ, ਪਰ ਦੇਖੋ ਅਣਜਾਣ ਪੁਣਾ ਸੀ। ਮੈਂ ਕਿਹਾ ਵੀ ਇਹ ਗੱਲ ਕਿਵੇਂ ਬਣੀ, ਬਾਹਰਲੇ ਦੇਸ਼ਾਂ ਵਿੱਚ ਤਾਂ ਕਹਿੰਦੇ ਸਾਫ਼ ਸੁਥਰਾ ਹੈ, ਕੋਈ ਮਿਲਾਵਟ ਨਹੀਂ। ਕਹਿਣ ਲੱਗਾ ਬਾਬਾ ਜੀ ਮੈਂ ਪੀਜ਼ਾ ਸਪਲਾਈ ਕਰਦਾ ਸੀ, ਜਿੰਨਾ ਚਿਰ ਮੈਂ ਪੀਜ਼ਾ ਸਪਲਾਈ ਕਰਦਾ ਰਿਹਾ ਮੈਂ ਰੋਟੀ ਖਾਧੀ ਨਹੀਂ, ਮੈਂ ਤਾਂ ਕੀ ਖਾਂਦਾ ਰਿਹਾ ਵਾਂ ਕਿ ਸਾ ਸਵੇਰ ਤੋਂ ਲੈ ਕੇ ਰਾਤ ਤੱਕ ਰੈੱਡ ਪੀਜ਼ਾ, ਇੱਕ ਪੀਜ਼ਾ ਪੂਰੇ ਖਾ ਜਾਂਦਾ ਸੀ, ਜਵਾਨ ਸੀ, ਚਾਰ ਚਾਰ ਪੀਜ਼ੇ ਰੋਜ਼ ਦੇ ਖਾਂਦਾ ਸੀ। ਕਿੰਨਾ ਮੁਸ਼ਕਲ ਹੋ ਗਿਆ। ਇੱਕ ਨੌਜਵਾਨ ਬੱਚਾ ਬਾਹਰਲੇ ਦੇਸ਼ ਮੈਗੀ ਹੋਰ ਚੀਜ਼ਾਂ ਵਰਤ ਰਿਹਾ, ਸਾਡੇ ਯੂਪੀ ਇਲਾਕੇ ਦਾ ਹੈ, ਤੇ ਉਹਦੀਆਂ ਕਿਡਨੀਆਂ ਫੇਲ ਹੋ ਗਈਆਂ ਸਾਧ ਸੰਗਤ ਜੀ। ਹੁਣ ਉਹਦੀ ਮਾਂ ਨੇ ਕਿਡਨੀ ਦਿੱਤੀ ਹੈ ਆਪਣੇ ਪੁੱਤਰ ਨੂੰ, ਪਰ ਉਹ ਗੱਲ ਤੇ ਨਹੀਂ ਨਾ ਬਣਦੀ ਪਿਆਰੇ। ਅਸੀਂ ਆਪ ਸ਼ੁੱਧ ਖਾਣੇ ਖਾਈਏ, ਆਪਣੇ ਬੱਚਿਆਂ ਦਾ ਵੀ ਧਿਆਨ ਰੱਖੀਏ ਸਾਧ ਸੰਗਤ। ਸਭ ਤੋਂ ਜ਼ਰੂਰੀ ਇਹ ਗੱਲ ਹੈ। ਇਹੀ ਗੱਲ ਨਹੀਂ ਕਿ ਮਾਇਆ ਇਕੱਠੀ ਹੋਵੇ, ਧਨ ਦੌਲਤ ਬਹੁਤਾ ਇਕੱਠਾ, ਧਨ ਦੌਲਤ ਕਿਹੜੇ ਕੰਮ ਆਏਗੀ ਜੇ ਬੱਚੇ ਬਿਮਾਰ ਰਹੇ ਤਾਂ। ਸਾਧ ਸੰਗਤ, ਮੇਰਾ ਖਿਆਲ ਹੈ ਇੱਥੇ ਛੇ ਕੁ ਮਹੀਨੇ ਦਾ ਬਚਨ ਹੈ, ਦਿੱਲੀ ਤੋਂ ਇੱਕ ਪਰਿਵਾਰ ਆਇਆ, ਕਹਿੰਦੇ ਬਾਬਾ ਜੀ ਅਸੀਂ ਦਿੱਲੀ ਤੋਂ ਪਰਿਵਾਰ ਸ਼ਿਫਟ ਕਰ ਰਹੇ ਹਾਂ ਇਸ ਇਲਾਕੇ ਵਿੱਚ। ਮੈਂ ਕੀ ਗੱਲ? ਕਹਿੰਦੇ ਸਾਡੇ ਬੱਚੇ ਬਿਮਾਰ ਹੈ, ਜਦ ਬੱਚੇ ਬਿਮਾਰ ਰਹਿਣੇ ਤੇ ਅਸੀਂ ਕੀ ਕਰਨਾ ਧਨ ਦੌਲਤ ਨੂੰ, ਉੱਥੇ ਕਮਾਈ ਨੂੰ ਕੀ ਕਰਨਾ ਸੀ, ਅਸੀਂ ਤੇ ਇੱਥੇ ਰਵਾਂਗੇ, ਘੱਟ ਥੋੜ੍ਹਾ ਨਾਲ ਗੁਜ਼ਾਰਾ ਕਰ ਲਾਂਗੇ। ਬਹੁਤ ਸਾਰੇ ਸ਼ਿਫਟ ਕਰ ਰਹੇ ਭਾਈ। ਬਹੁਤ ਸਾਦੋਂ ਉਪਜੇ ਰੋਗ। ਪਿਛਲੇ ਸਾਲ ਦਸੰਬਰ ਦਾ ਬਚਨ ਹੈ ਉੱਤਰਾਖੰਡ ਤੇ ਯੂਪੀ ਦਾ। ਅੱਤ ਦੀ ਸਰਦੀ ਸੀ ਬਹੁਤ, ਉਦੋਂ ਠੰਡੀ ਆ, ਕਈ ਵਾਰ ਸੀਤ ਲਹਿਰ ਚੱਲਦੀ ਹੈ ਨਾ, ਉਦੋਂ ਚੱਲ ਰਹੀ ਸੀ। ਕੋਈ ਸੀ ਵਿਆਹ, ਬੀਬੀਆਂ ਤੋਂ ਮੈਂ ਖਿਮਾ ਮੰਗਣਾ, ਭਾਈ ਤਾਂ ਕੋਟ ਕੱਪੜੇ ਪਾ ਲੈਂਦੇ ਆ ਤੇ ਬੀਬੀਆਂ ਵਿਆਹ ਵਿੱਚ ਨਾ ਬਹੁਤੇ ਕੱਪੜੇ ਘੱਟ ਪਾਉਂਦੀਆਂ ਨੇ ਸਾਧ ਸੰਗਤ ਜੀ। ਤੇ ਹੁਣ ਵੈਸੇ ਤਾਂ ਸਾਰੇ ਹੀ ਕਰਦੇ ਆ। ਉਹ ਹੋਇਆ ਕਿ ਗਰਮ ਚੀਜ਼ਾਂ ਖਾਣੀਆਂ, ਫਿਰ ਆਈਸਕ੍ਰੀਮ ਤੇ ਖਾਣੀ, ਜੇ ਆਈਸਕ੍ਰੀਮ ਨਹੀਂ ਮਿਲੀ ਤੇ ਸਭ ਕੁਝ ਠੰਡੀ। ਤਿੰਨ ਬੀਬੀਆਂ ਸੀ, ਇੱਕ ਬੀਬੀ ਤਾਂ ਚੜ੍ਹਾਈ ਕਰ ਗਈ, ਇੱਕ ਦਾ ਅੱਠ ਮਹੀਨੇ ਇਲਾਜ ਹੋਇਆ, ਤੀਜੀ ਦਾ ਮੈਨੂੰ ਪਤਾ ਨਹੀਂ ਭਾਈ। ਤੁਸੀਂ ਕਿਸੇ ਵੀ ਵਿਆਹ ਸ਼ਾਦੀ ਪਾਰਟੀ ਤੇ ਜਾਂਦੇ ਹੋ, ਉੱਥੇ ਸਵਾਦ ਵਾਸਤੇ ਉਹ ਬਹੁਤ ਕੁਛ ਪਾਉਂਦੇ ਆ। ਗਰਮੀਆਂ ਦੇ ਵਿੱਚ ਜੈਫਲ, ਲੌਂਗ, ਗਰਮ ਤੋਂ ਗਰਮ ਚੀਜ਼ਾਂ ਆ। ਇੱਕ ਗਦਰਪੁਰ ਦੇ ਲਾਗੇ ਦਾ ਬਚਨ ਹੈ, ਉੱਤਰਾਖੰਡ 'ਚ ਉਹ ਤਾਂ ਉਹ ਆਮ ਠੇਕੇ ਲੈਂਦਾ ਵਿਆਹ ਸ਼ਾਦੀਆਂ ਦੇ। ਆਪਣਾ ਸਿੰਘ ਹੈ, ਉਹ ਗਿਆ, ਉਹਨੇ ਦੇਖਿਆ ਕਿ ਉਹ ਜਿਹੜਾ ਠੇਕੇ ਲੈਂਦਾ ਨਾ, ਉਹ ਆਪਣਾ ਪ੍ਰਸ਼ਾਦਾ ਘਰ ਤੋਂ ਟਿਫਨ ਮੰਗਾਇਆ ਤੇ ਉਹ ਖਾਂਦਾ। ਕਹਿੰਦੇ ਲਾਲਾ ਜੀ ਵੀ ਤੁਸੀਂ ਇਹ ਕੀ? ਕਹਿੰਦੇ ਜੇ ਤੂੰ ਦੇਖਿਆ ਤੂੰ ਵੀ ਹਟ ਜਾਏਗਾ। ਕਹਿੰਦੇ ਇਹ ਕੀ ਗੱਲ? ਕਹਿੰਦੇ ਸਾਨੂੰ ਮਜਬੂਰੀ ਹੈ, ਆਹ ਚੀਜ਼ਾਂ ਸਵਾਦ ਵਾਸਤੇ ਪਾਉਣੀਆਂ ਪੈਂਦੀਆਂ, ਜੇ ਨਹੀਂ ਪਾਉਂਦੇ ਤਾਂ ਲੋਕ ਕਹਿੰਦੇ ਸਵਾਦ ਨਹੀਂ ਆਇਆ, ਅਸੀਂ ਬੇਵੱਸ ਹਾਂ। ਇਸ ਕਰਕੇ ਮੈਂ ਰੋਜ਼ ਪਾਰਟੀਆਂ ਕਰਨਾ ਤੇ ਮੈਂ ਖਾਵਾਂਗਾ ਤੇ ਮੈਂ ਤਾਂ ਖਤਮ ਹੋਣਾ, ਮੈਂ ਤਾਂ ਘਰੋਂ ਮੰਗਾਉਣਾ ਪ੍ਰਸ਼ਾਦਾ। ਜੇ ਨਹੀਂ ਹੈ ਸਾਧ ਸੰਗਤ। ਆ ਇੱਕ ਲੁਧਿਆਣੇ ਦਾ ਡਰਾਈਵਰ ਸੀ ਟਰੱਕ ਦਾ, ਉਹਨੇ ਵੀ ਚੱਲ ਕੀ ਕਰਨਾ, ਵਿੱਚ ਸਿਲੰਡਰ ਰੱਖਿਆ ਸੀ, ਉਹ ਕੀ ਉਹਦਾ ਨਾਂ, ਉਹ ਬਣਾ ਲੈਂਦੇ ਆ ਗਰਮ ਕਰਦੀ ਹੈ ਮੈਗੀ। ਲਓ ਜੀ, ਦੋ ਚਾਰ ਮਿੰਟ 'ਚ ਬਣ ਜਾਂਦੀ ਹੈ, ਬਸ ਮੈਗੀ ਖਾਈ ਜਾਣੀ। ਲੀਵਰ ਫੇਲ, ਕਿਡਨੀਆਂ ਫੇਲ, ਭਾਈ ਬੜਾ ਇਲਾਜ ਹੋਇਆ, ਚਲੋ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਤੁਰਨ ਫਿਰਨ ਜੋਗਾ ਹੋ ਗਿਆ। ਮੇਰੀ ਬੇਨਤੀ ਹੈ, ਇਹ ਨਾ ਵੇਖੋ ਬੱਚੇ ਰੋਂਦੇ ਆ, ਧਿਆਨ ਰੱਖੋ, ਆਪ ਵੀ ਸਹੀ ਖਾਓ, ਬੱਚਿਆਂ ਨੂੰ ਵੀ ਸਹੀ ਖਵਾਓ। ਜਿੰਨਾ ਵਿਆਹ ਖਾਓਗੇ, ਮੇਰੇ ਹੁਣ ਪੰਚੋ ਪਾਤਸ਼ਾਹ ਉਸ ਵੇਲੇ ਕਹਿੰਦੇ ਆ, ਹੁਣ ਹਿਸਾਬ ਲਾਓ ਉਸੇ ਦੇ ਬਚਨ ਨੇ, ਤੇ ਅੱਜ ਸਾਨੂੰ ਕਿੰਨੀ ਲੋੜ ਹੈ। ਮਹਾਰਾਜ ਕਹਿੰਦੇ ਬੇਹਾ ਨਾ ਖਾਓ, ਖੱਟਾ ਨਾ ਖਾਓ, ਚਟਪਟਾ ਨਾ ਖਾਓ। ਚਟਪਟਾ ਜ਼ਬਾਨ ਦੇ ਸਵਾਦ ਵਾਸਤੇ। ਦਾਸ ਕਈ ਵਾਰ ਬੇਨਤੀ ਕਰਦਾ ਹੈ ਕਿ ਜੇ ਥੋੜ੍ਹੇ ਅੱਖਰਾਂ 'ਚ ਦੱਸੀਏ, ਇੱਕ ਖਾਣ ਵਾਸਤੇ ਜਿਉਂਦੇ ਆ, ਇੱਕ ਜਿਉਣ ਵਾਸਤੇ ਖਾਂਦੇ ਆ। ਜਿਹੜੇ ਖਾਣ ਵਾਸਤੇ ਜਿਉਂਦੇ ਆ ਉਹਨਾਂ ਤੋਂ ਬਾਅਦ ਖਾ ਹੀ ਜਾਣਾ, ਤੇ ਜਦੋਂ ਗਲੇ ਤੋਂ ਥੱਲੇ ਉਤਰ ਗਿਆ ਪੇਟ 'ਚ ਜਾਣਾ, ਫਿਰ ਤੇ ਭਾਈ ਬੁਰਾ ਹਾਲ ਹੁੰਦਾ। ਜ਼ਬਾਨ ਤੇ ਥੋੜ੍ਹੀ ਦੇਰ ਹੀ ਸਵਾਦ ਆਉਣਾ, ਸਵਾਦ ਵਾਸਤੇ ਨਾ ਖਾਓ, ਖਾਣ ਵਾਸਤੇ ਨਾ ਜੀ, ਜਿਉਣ ਵਾਸਤੇ ਖਾਓ ਕਿ ਮੈਂ ਕੀ ਖਾਣਾ ਕੀ ਨਹੀਂ ਖਾਣਾ। ਮੇਰੇ ਧੰਨ ਗੁਰੂ ਗ੍ਰੰਥ ਸਾਹਿਬ ਦਾ ਬਚਨ ਹੈ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ ਮਨ ਮੈਂ ਚਲੈ ਵਿਕਾਰ। ਤਿੰਨ ਕੁ ਸਾਲ ਮੈਂ ਪਹਿਲਾਂ ਆਪ ਜੀ ਨੂੰ ਬੇਨਤੀ ਕੀਤੀ ਕਿ ਬਹੁਤ ਸਾਰੇ ਪ੍ਰੇਮੀ ਮਠਿਆਈ ਦੇ ਡੱਬੇ ਲਿਆਉਂਦੇ ਆ। ਮੈਂ ਹੈਰਾਨ ਹਾਂ, ਪੰਜ ਸੌ ਰੁਪਏ ਕਿਲੋ, ਹਜ਼ਾਰ ਰੁਪਏ ਕਿਲੋ, ਇੱਕ ਤੋਂ ਇੱਕ ਮਹਿੰਗੇ। ਪਰ ਜਦ ਪਤਾ ਲੱਗਾ, ਹੁਣ ਮੈਂ ਦੱਸਣ ਲੱਗਾ ਤੇ ਇਹਦੇ 'ਤੇ ਬੜਾ ਟਾਈਮ ਲੱਗ ਜਾਂਦਾ ਕਿ ਬੜੇ ਬਹੁਤ ਮਿਲਾਵਟਾਂ ਨੇ। ਇੱਕ ਜਗ੍ਹਾ ਆਪਣੇ ਸਿੰਘ ਨੇ ਤੇ ਉਹਨਾਂ ਕੋਲ ਤਿੰਨਾਂ ਭਰਾਵਾਂ ਕੋਲ, ਇੱਕ ਕੋਲ ਦੋ ਸੌ ਵੀਹ ਨੇ ਮੱਝਾਂ, ਇੱਕ ਕੋਲ ਸੱਠ ਨੇ ਤੇ ਤੀਜੇ ਭਰਾ ਕੋਲ ਵੀ ਪੰਜਾਹ ਸੱਠ ਜਾਂ ਸੱਤਰ ਨੇ। ਕਹਿੰਦੇ ਸਾਡੇ ਕੋਲ ਇੱਕ ਪਾਰਟੀ ਆ ਗਈ, ਕਹਿੰਦੇ ਕਿ ਪੰਜ ਕਿਲੋ ਮਠਿਆਈ ਦੇ ਦਿਓ ਬਰਫੀ, ਪੰਜ ਕਿਲੋ ਪਨੀਰ। ਅਸੀਂ ਆਖਿਆ ਜੀ ਬੰਦੇ ਕਿੰਨੇ? ਕਹਿੰਦੇ ਹੈ ਸੱਤ ਕੁ ਸੌ। ਕਹਿੰਦੇ ਇਹ ਪੰਜ ਕਿਲੋ ਕੀ ਕਰੂ? ਕਹਿੰਦੇ ਅਸੀਂ ਇਸ ਤਰ੍ਹਾਂ ਕਰਦੇ ਹਾਂ, ਜਦ ਵਿਆਹ ਸ਼ਾਦੀ ਹੁੰਦਾ ਲੜਕੇ ਤੇ ਲੜਕੀ ਵਾਲਿਆਂ ਨੂੰ ਕਹਿੰਦੇ ਜਿਹੜੇ ਤੁਹਾਡੇ ਪਰਿਵਾਰ ਦੇ ਜੀ ਆ ਉਹਨਾਂ ਵਾਸਤੇ ਟੇਬਲ ਅੱਡ ਹੈ, ਇੱਥੇ ਬੈਠੋ।
ਇਹ ਪਨੀਰ ਤੇ ਬਰਫੀ ਉਹਨਾਂ ਨੂੰ ਖਵਾਉਣੀ, ਬਾਕੀਆਂ ਨੂੰ ਸਭ ਨਕਲੀ ਮਾਲ। ਅੱਗੇ ਤੇ ਦੁੱਧ 'ਚ ਮਿਲਾਵਟ ਹੁੰਦੀ, ਹੁਣ ਤੇ ਦੁੱਧ ਦੀ ਲੋੜ ਨਹੀਂ, ਆਪਣਾ ਹੀ ਬਣਾਈ ਜਾਂਦੇ ਆ। ਬੜੇ ਫੜੇ ਜਾਂਦੇ ਆ, ਪਰ ਕਦੇ ਸੁਣਿਆ ਕਿਸੇ ਨੂੰ ਸਜ਼ਾ ਹੋਈ ਹੈ? ਫੜੇ ਜਾਂਦੇ ਆ, ਟੈਲੀਵਿਜ਼ਨਾਂ ਤੇ ਵੀ ਆ ਜਾਂਦਾ। ਸਾਧ ਸੰਗਤ ਜੀ, ਇੱਕ ਜਗ੍ਹਾ ਨਕਲੀ ਦੁੱਧ ਸੀ, ਕਿਸੇ ਸ਼ਹਿਰ ਨੂੰ ਜਾ ਰਿਹਾ ਸੀ, ਆ ਗਿਆ ਟੈਲੀਵਿਜ਼ਨਾਂ ਤੇ। ਦੋ ਕੁ ਮਹੀਨੇ ਬਾਅਦ ਮੈਂ ਗਿਆ, ਦੱਸੋ, ਮੈਂ ਕਿਹਾ ਉਹ ਫੈਕਟਰੀ ਵਾਲੇ ਤੇ ਜੇਲ੍ਹ 'ਚ ਹੋਣਗੇ। ਕਹਿੰਦੇ ਜੀ ਅੱਗੇ ਇੱਕ ਇੱਕ ਟੈਂਕਰ ਜਾਂਦਾ ਸੀ, ਹੁਣ ਦੋ ਜਾਂਦੇ ਆ, ਮਹੀਨਾ ਨਹੀਂ ਸੀ ਬੱਧਾ, ਹੁਣ ਦੋ ਜਾਂਦੇ ਆ, ਗੱਲ ਤੇ ਨਹੀਂ, ਮਹੀਨਾ ਦੇ ਜੋ ਮਰਜ਼ੀ ਕਰੋ। ਆਹ ਹਾਲ ਹੈ ਪਿਆਰਿਓ। ਸੋ ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਹਨ ਚਟਪਟੇ ਖਾਣੇ, ਮਾਰ ਕਹਿੰਦੇ ਬਾਬਾ ਹੋਰ ਖਾਣਾ ਖੁਸ਼ੀ ਕੁਆਰ, ਜਿਤ ਖਾਧੈ ਤਨ ਪੀੜੀਐ ਮਨ ਮੈਂ ਚਲੈ ਵਿਕਾਰ। ਸੱਚੇ ਪਾਤਸ਼ਾਹ ਕਹਿੰਦੇ ਬੇਹਾ ਖੱਟਾ ਚਟਪਟਾ ਇਹ ਖਾਣੇ ਨਾ ਖਾਓ।